ਘੁੰਮਣ ਦਾ ਟਰ ਜਾਣਾ ਐਂ ਲੱਗਦਾ ਹੈਗਾ ਜਿਵੇਂ ਮੇਰਾ ਉਹਦੇ ਨਾਲ ਇੱਕ ਫਿਟਨੈਸ ਦਾ ਰਿਸ਼ਤਾ ਸੀਗਾ ਹਨ ਜਿਹੜੇ ਪ੍ਰੋਫੈਸ਼ਨ 'ਚ ਮੈਂ ਆ ਉਹ ਸੀਗਾ ਉਹਦੇ ਟਰ ਜਾਣਾ ਸੇਮ ਹੀ ਲੱਗਦਾ ਮੇਰੇ ਕਿਸੇ ਭਰਾ ਦਾ ਟਰ ਜਾਣਾ ਸਕੇ ਸੰਬੰਧੀ ਦਾ ਟਰ ਜਾਣਾ ਰਿਸ਼ਤੇਦਾਰ ਦਾ ਟਰ ਜਾਣਾ ਉਹ ਸੀਨੀਅਰ ਸੀਗਾ ਤੁਹਾਡਾ ਇੱਕ ਸੋਰਸ ਖਤਮ ਹੋ ਜਾਂਦਾ ਜਦੋਂ ਤੁਸੀਂ ਕੋਈ ਆਪਣੇ ਤੋਂ ਸੀਨੀਅਰ ਚੰਗਾ ਬੰਦਾ ਨੌਲੇਜ ਵਾਲਾ ਗਵਾਉਣੇ ਹੋ ਕਿ ਮੈਨੂੰ ਆ ਪ੍ਰੋਬਲਮ ਆ ਗਈ ਮੈਂ ਜਾਵਾਂ ਕਿੱਥੇ ਮੈਂ ਪੁੱਛਾਂ ਕਿੱਥੇ ਉਦੋਂ ਹੁੰਦਾ ਇੱਕ ਨੂੰ ਫੋਨ ਕਰ ਲੈਨੇ ਆ ਹੁਣ ਕਿਹਨੂੰ ਕਰਾਂਗੇ ਜੀਣਾ ਕੱਲ ਘੁੰਮਣ ਕਿਵੇਂ ਮਰੇ ਹਸਪਤਾਲ ਚ ਇੰਜੈਕਸ਼ਨ ਲਵਾਇਆ ਉਹਨਾਂ ਨੇ ਤੇ ਮਰ ਗਿਆ ਕਹਿੰਦਾ ਡੈੱਟ ਸੌਰੀ ਮੇਰੇ ਸੰਗਰੂਰ ਦੀ ਲੈਂਗੁਏਜ ਐ ਅਸੀਂ ਮਰ ਗਿਆ ਜਿਆਦਾ ਯੂਜ਼ ਕਰਦੇ ਆ ਸਾਡੇ ਥੋੜਾ ਜਿਆਦਾ ਮਤਲਬ ਜਲੰਧਰ ਅੰਮ੍ਰਿਤਸਰ ਦੀ ਬੋਲੀ ਨਾਲੋਂ ਸਾਡੀ ਬਹੁਤ ਫਰਕ ਆ ਕੀ ਮਤਲਬ ਸੋਚੋਗੇ ਤੁਸੀਂ ਤੁਹਾਡੇ ਪਰਿਵਾਰ ਦਾ ਕੋਈ ਮੈਂਬਰ ਆ ਆਪਾਂ ਯਾਰ ਤੇਰਾ ਮੋਢਾ ਹੀ ਦੋਦਾ ਰਹਿਣਾ ਜਾਂ ਡਾਕਟਰ ਕੋਲ ਵਾਜਦਾ ਇਦਾਂ ਕਿੱਟੇ ਲੋਨ ਰਹਿਣਾ ਡਾਕਟਰ ਕੋਲ ਪਾ ਜਾ। ਵੀ ਇੰਨੇ মিডিਆ ਵਾਲੇ ਖੜੇ ਹੋ। ਤੁਸੀਂ ਸੋਚ ਸਕਦੇ ਹੋ ਵੀ ਗਿੱਟੇ-ਗੁੱਟੇ ਤੇ ਪ੍ਰੈਸਰ ਕੋਲ ਮਰ ਜੂਗਾ। ਕਹਿੰਦਾ ਉਹ ਬੰਦੇ ਜਿਹੜੇ ਟੈਰਰਿਸਟ ਨੇ ਵੀ ਸੋਚਦੇ ਹੋਣਗੇ ਯਾਰ ਬੋਡੇ ਚ ਗੋਲੀ ਮਾਰ ਦੋ ਬੰਦਾ ਬਾਜੂ ਕੇ ਮਾਰਨ ਦਾ ਬਣਾਉਣਾ ਹੀ। ਪਰਿਵਾਰ ਦੇ ਮੁਤਾਬਕ ਉਹਨਾਂ ਦਾ ਸਵਾਦ ਹੋ ਗਿਆ ਕੰਮ। ਤਾਂ ਕਿ ਉਹ ਬੇਸ਼ਾਂ ਮਰ ਗਿਆ ਜੁਨਾ। 9 ਵਜੇ ਪਰਿਵਾਰ ਕੋਲ 9:30 ਵੀਡੀਓ ਪਈ ਹੈ ਮੈਨੂੰ ਉਹਨਾਂ ਨੇ ਵਿਖਾਇਆ ਟਾਈਮਿੰਗ ਵਿਖਾਈ। ਕਹਿੰਦਾ ਵੀ ਉਹ ਪੂਰਾ ਹੋ ਚੁੱਕਿਆ ਅਸੀਂ ਸ਼ਾਮ ਨੂੰ ਡਿਕਲੇਅਰ ਕੀਤਾ 6 ਵਜੇ। ਚਲੋ ਹੱਡ ਟੈਗ ਪੈਰਾਲਾਈਜ਼ ਜੋ ਵੀ ਕਿਸੇ ਵੀ ਤਰੀਕੇ ਦੀ ਕੋਈ ਵੀ ਐਕਸ਼ਨ ਹੋਇਆ ਉਹ ਡਿਊ ਟੂ ਮੈਡੀਸਨ ਹੀ ਹੋਇਆ ਉਹ ਬਾਡੀ 'ਚ ਕੋਈ ਸੱਪ ਲੈ ਕੇ ਜਾਂ ਕੋਈ ਜ਼ਹਿਰ ਲੈ ਕੇ ਤਾਂ ਨਹੀਂ ਗਿਆ ਸੀ ਜੋ ਵੀ ਹੋਇਆ ਉੱਥੇ ਹਸਪਤਾਲ 'ਚ ਹੀ ਹੋਇਆ ਹਸਪਤਾਲ ਦੀ ਸਿਕਿਉਰਿਟੀ ਦੇ ਵਿੱਚ ਹੋਇਆ ਵੀ ਕਿਵੇਂ ਮੁੱਕਰ ਸਕਦੇ ਨੇ ਸਾਰੇ ਕੀ ਯਾਰ ਤੰਦਰੁਸਤ ਬੰਦਾ ਵੜਿਆ ਹੋਊਗਾ ਉੱਥੇ ਸੀਸੀਟੀਵੀ ਦੀ ਫੁਟੇਜ ਆਊਗੀ ਉੱਥੇ ਵੜਿਆ ਹੋਊਗਾ ਉਦੋਂ ਲਾਸ਼ ਬਾਹਰ ਆ ਰਹੀ ਹੈ ਕੀ ਕਰਾਉਣ ਗਿਆ ਸਿਰ ਮੋਢੇ ਦਾ ਬਰੇਸ਼ ਸਵਾਲ ਬਣਦੇ ਆ ਤੁਸੀਂ ਕਰੋ ਇਹ ਸਵਾਲ ਸਾਰੇ ਕਰਨ ਤੁਹਾਡੇ ਪਰਿਵਾਰ ਨੇ ਤੁਹਾਡੇ ਬੱਚੇ ਆ ਹੈਣਾ ਤੁਹਾਡੇ ਰਿਸ਼ਤੇਦਾਰ ਨੇ ਤੁਹਾਡੇ ਮਾਮਾ ਭੈਣਾ ਤੁਹਾਡੇ ਪਿਓ ਨਹੀਂ ਬੱਚੇ ਸ਼ਰਾਰਤੀ ਹੁੰਦੇ ਆ ਸੱਟਾ ਖਾਂਦੇ ਰਹਿੰਦੇ ਆ ਕਿੱਥੇ ਭੇਜਾਂਗੇ ਕੀ ਤੇ ਵਿਸ਼ਵਾਸ ਕਰਾਂਗੇ ਅਸੀਂ ਕਹਿੰਦੇ ਆ ਨਹੀਂ ਸਾਡੀ ਜ਼ਿੰਦਗੀ ਸੇਫ ਆ ਸਭ ਤੋਂ ਵੱਡੇ ਹਸਪੀਟਲ ਚੱਲੀਏ ਉਹ ਤਾਂ ਜਮਰਾਜ ਦਾ ਘਰ ਬਣੇ ਪਿਆ ਕਿਵੇਂ ਸੇਫ ਰੱਖਾਂ ਇਹ ਸਵਾਲ ਦੋਨੋਂ ਆ ਤੁਸੀਂ ਆਪਣੇ ਆਪਣੇ ਛੋਸ਼ਣ ਮੀਡੀਆ ਤੋਂ ਆਪਣੇ ਪਲੇਟਫਾਰਮ ਤੋਂ ਜਵਾਬ ਦਿਓ ਕਿਉਂਕਿ ਜੇ ਅਸੀਂ ਸਿਸਟਮ ਨੂੰ ਇਹ ਚੀਜ਼ਾਂ ਨੂੰ ਸਵਾਲ ਨਹੀਂ ਕਰਾਂਗੇ ਤਾਂ ਫਿਰ ਕਿਸੇ ਚੀਜ਼ ਦਾ ਹੱਲ ਨਹੀਂ ਹੁੰਦਾ। ਭਾਈ ਉਹਨਾਂ ਨੇ ਵੀ ਸਦਾ ਕਹਿੰਦਾ ਸੀਗਾ ਕਿ ਵੀ ਉਹਦੀ ਗਲਤੀਆਂ ਜਿਹੜੀਆਂ ਨੇ ਉਹ ਘੁੰਮਣ ਬਾਈ ਕੋ ਵੀ ਉਸ ਤੋਂ ਬਾਅਦ ਉਹ ਘੁੰਮਣਨੇ ਕੀ ਉਹ ਸੇ ਭੱਜ ਕੇ ਡੇਢ ਟੀਕਾ ਲਾ ਲਿਆ। ਘੁੰਮਣਨੇ ਕੀ ਗਲਤੀ ਕੀਤੀ ਹੈ ਮੈਨੂੰ ਦੱਸੋ ਤਾਂ ਸਹੀ ਘੁੰਮਣਨੇ ਕਹਾਂ ਮੈਨੂੰ ਦੂਜਾ ਨਹੀਂ ਆ ਮੈਂ ਮੈਨੂੰ ਸੱਤ ਲੈਣਾ ਹੋ। ਘੁੰਮਣ ਦੀ ਕੀ ਗਲਤੀ ਹੋ ਸਕਦੀ ਹੈ? ਜੇ ਸਵਾਲ ਕਰੀਏ ਤੁਸੀਂ ਸਵਾਲ ਕਰੋ ਸਿਸਟਮ ਨੂੰ ਕਿ ਕੀ ਗਲਤੀ ਹੋ ਸਕਦੀ ਹੈ? ਇੱਕ ਮਰੀਜ਼ ਜੱਗੇ ਕੀ ਗਲਤੀ ਕਰ ਸਕਦਾ? ਮੈਂ ਮੈਂ ਆਪਰੇਸ਼ਨ ਕਰਾਇਆ ਕਈ ਵਾਰ ਹੋਇਆ ਜਾ ਕੇ ਸੁਰਤ ਨਹੀਂ ਉਹਨੇ ਲਾਈਟਾਂ ਦੇ ਕੇ ਬੰਦਾ ਪਹਿਲੀ ਵੀ ਹੋ ਜਾਉਣ ਲੱਗਿਆਂ ਦਾ ਕੈਨਾ ਤਾਂ ਹੁਣ ਇਹੀ ਇਹੀ ਹੈ ਮਤਲਬ ਸਭ ਦਾ ਸ਼ੋਲਡਰ ਦੀ ਪੇਨ ਦੇ ਵਿੱਚ ਕੋਈ ਵੱਡੇ ਟੀਕੇ ਤਾਂ ਲੱਗਦੇ ਨਹੀਂ ਕਹਿੰਦਾ ਪੀਸੀਆ ਉਸ ਤੋਂ ਬਾਅਦ ਕੈਂਚੀਆਂ ਦਾ ਕੰਮ ਜੀ ਠੀਕ ਹੈ ਇਹਦਾ ਮਤਲਬ ਉਹਦੀ ਡੋਜ਼ ਵੱਧ ਗਈ ਹੋਣੀ ਹੈ ਬਾਕੀ ਹਸਪੀਟਲ ਦੱਸੇ ਪੋਸਮਾਰਟਮ ਦੀ ਰਿਪੋਰਟ ਦੱਸੇ ਵੀ ਕੀ ਚੀਜ਼ ਘੁੰਮਣ ਦੀ ਗਲਤੀ ਕੀ ਸੀਗੀ ਕਈ ਨੌਜਵਾਨ ਦੇ ਲੋਕਾਂ ਨੂੰ ਸੀਪ ਗੰਦਾ ਹੋਵੇ ਅ ਜਿੱਥੇ ਬੋਡੀ ਬਿਲਡਰ ਨਾਨ ਵੇਜ ਖਾਣ ਖਾ ਕੇ ਜਿਹੜਾ ਆਪਣੇ ਚੰਗੇ ਬਣਦੇ ਨੇ ਤੇ ਜੇ ਕੋ ਵੇਜ ਨਾਨ ਵੇਜ ਦਾ ਕਨਸੈਪਟ ਨਹੀਂ کہہ ਸਕਦੇ ਚਲੋ ਦੋਵੇਂ ਖਰਾਕਾਂ ਨੇ ਠੀਕ ਹੈ ਕਿਸੇ ਨੂੰ ਕੁਝ ਪਸੰਦ ਆ ਕਿਸੇ ਨੂੰ ਕੁਝ ਪਸੰਦ ਆ ਜੇ ਆਪਾਂ ਵੇਜ ਖਾਣੇ ਤਾਂ ਬੈਟਰ ਹੈ ਠੀਕ ਹੈ ਉਹ ਚੀਜ਼ ਨੂੰ ਸਾਈਡ ਤੇ ਰੱਖ ਕੇ ਆਪਾਂ ਜ਼ਿੰਦਗੀ ਦੀ ਗੱਲ ਕਰੀਏ ਨਾ ਜਾਣ ਗਈ ਆ ਉਹ ਵੀ ਇੱਕ ਸਮਾਜ ਦੇ ਅਹੁਦੇਦਾਰ ਉਹ ਸੀਗਾ ਜੋ ਇੱਕ ਰਿਸਪੌਂਸਿਬਿਲਟੀ ਰੱਖਦਾ ਸੀ ਨੌਜਵਾਨਾਂ ਨੂੰ ਜਿਹੜੇ ਨੌਜਵਾਨ ਦੇਖ ਕੇ ਕਰਦੇ ਯਾਰ ਇਹਦੇ ਵਰਗਾ ਬੰਨਾ ਕਿੰਨੇ ਕੇ ਮੁੰਡੇ ਨੇ ਤੁਸੀਂ ਤੁਸੀਂ ਮੈਨੂੰ ਐ ਦੱਸੋ ਪਿੱਛੋਂ ਵੀ ਆਵਾਜ਼ ਦੇ ਕੇ ਮੀਡੀਆ ਜੀ ਦੱਸ ਸਕਦੇ ਤੁਸੀਂ ਦੱਸੋ ਵੀ ਕਿੰਨੇ ਕੇ ਮੁੰਡੇ ਨੇ ਪੰਜਾਬ ਚ ਵੀ ਦੇਖ ਕੇ ਕਹਣਾ ਵੀ ਲੋਕ ਕਹਿਣਗੇ ਇਹਦੇ ਵਰਗਾ ਬੰਨਾ ਕੋਈ ਮੁੰਡਾ ਕਹੋਗਾ ਮੈਂ 5 ਫੁੱਟ 2 ਇੰਚ ਦਾ ਰਹਿ ਜਾ ਕੋਈ ਕੁੜੀ ਕਹੂਗੀ ਮੈਂ 5 ਫੁੱਟ ਦੀ ਰਹਿ ਜਾ ਕੋਈ ਕਹੂਗਾ ਮੇਰੀ ਗਰੋਥ ਨਾ ਆਵੇ ਕੋਈ ਕਹੂਵੇ ਸੁੱਕਾ ਰਵਾਂ ਸਾਰੇ ਜਾਣਗੇ ਮੇਰਾ ਸੋਹਣਾ ਸਰੀਰ ਹੋਵੇ ਮੇਰਾ ਸੋਹਣਾ ਕੱਦ-ਗਾਠ ਹੋਵੇ ਕਿਹਦੇ ਵਰਗਾ ਉਹ ਜਿਹਦੀ ਡੈਥ ਹੋ ਗਈ ਉਹਦੇ ਵਰਗਾ ਅੱਜ ਕੱਲ ਨਹੀਂ ਹੈ ਲਿਆ ਕੇ ਨਹੀਂ ਖਵਾ ਸਕਦਾ ਉਹ ਪਾਸਟ ਹੋ ਗਿਆ ਉਹ ਚਲਾ ਗਿਆ ਛੱਡ ਗਿਆ ਅਗਲੀ ਵਾਰੀ ਮੇਰੀ ਵੀ ਹੋ ਸਕਦੀ ਹੈ ਕਿਸੇ ਹੋਰ ਦੀ ਵੀ ਹੋ ਸਕਦੀ ਹੈ ਅਸੀਂ ਤੁਰੇ ਫਿਰਦੇ ਆ ਤੁਰੇ ਫਿਰਦਿਆਂ ਦੇ 100 ਚੀਜ਼ਾਂ ਹੁੰਦੀਆਂ ਨੇ ਅਸੀਂ ਜਾਂਦੇ ਡਾਕਟਰਾਂ ਕੋਲ ਪੰਜਾਬ ਦੇ ਦੋ ਉੱਗੇ ਕਲਾਕਾਰ ਪਹਿਲਾ ਜਵੰਦਾ ਮੋਹਰ ਦੇ ਪੰਜਾਬ ਦੋਵੇਂ ਹੀ ਲਾਪਰਵਾਹੀ ਦੇ ਕਰਕੇ ਇਸ ਦੁਨੀਆ ਤੋਂ ਚਲੇ ਗਏ ਕਿਉਂਕਿ ਕੀ ਕਹਿਣਾ ਜਾਵੇ ਅਸੀਂ ਤਾਂ ਗਵਾ ਲਿਆ ਨਾ ਉਹ ਚਲੇ ਗਏ ਅੱਗੇ ਪਤਾ ਨਹੀਂ ਕਿੰਨਾਂ ਦੀ ਵਾਰੀ ਹੋਊਗੀ ਮੈਨੂੰ ਨਹੀਂ ਆਇਆ ਲੱਗਦਾ ਜਦੋਂ ਕਿ ਕੋਈ ਘਟਨਾ ਵਾਪਰੀ ਮੈਂ ਤਾਂ ਥਾ ਤੀ ਮਰ ਜੀ ਮੈਂ ਹਸਪਤਾਲ ਜਾ ਕੇ ਮਰਨਾ ਇੱਤੀ ਸਾਹ ਛੱਡਦੀ ਐ ਕੀ ਰਿਸਪੌਂਸਿਬਿਲਟੀ ਹੈ ਡਾਕਟਰਸ ਦੀ ਕੀ ਲਿਖ ਕੇ ਦਿੰਦੇ ਆ ਕਿ ਨਹੀਂ ਆ ਤੁਹਾਨੂੰ ਕੀ ਸਿਕਿਉਰਟੀ ਹੈਗੀ ਐ ਮੈਨੂੰ ਸਮਝ ਨਹੀਂ ਆਉਂਦੀ ਇਹ ਇਹ ਸਿਸਟਮ ਨੂੰ ਸਵਾਲ ਬਣਦੇ ਆ ਠੀਕ ਐ ਸਾਡੇ ਵੱਡੇ ਵੱਡੇ ਅਫਸਰ ਵੱਡੇ ਵੱਡੇ ਜਿਹੜੇ ਨੇਤਾ ਗੁਰੂ ਐਕਟਰ ਮੰਤਰੀ ਸਾਰੇ ਬਿਮਾਰ ਹੁੰਦੇ ਆ ਜਾਂਦੇ ਆ ਨਾ ਉਹ ਵੀ ਡਰਦੀ ਹੋਣਗੇ ਹੈ ਤਾਂ ਇਨਸਾਨ ਹੀ ਨਹੀਂ ਨੂੰ ਸਿਸਟਮ ਚਲਾਉਂਦੇ ਨੇ ਉਹ ਵੀ ਡਰਦੀ ਹੋਣਗੇ ਹਸਪਤਾਲ ਜੇ ਇਹ ਚੀਜ਼ ਤੋਂ ਬਾਅਦ ਉਹ ਵੀ ਡਰੀ ਹੋਣਗੇ ਬੋਲੀ ਡਰ ਕਿੰਨਾ ਕਿਚ ਰਹਿ ਪਰ ਜਿਨ੍ਹਾਂ ਨੇ ਹਸਪਤਾਲ ਨੇ ਜਾਂ ਚੀਜ਼ਾਂ ਨੇ ਮਾਫੀ ਹੋਬੀ ਸਰ ਉਹ ਵੀ ਇਨਸਾਨ ਨੇ ਗੁਰਗਨ ਸਾਹਿਬ ਨੂੰ ਇਹ ਨੂੰ ਪਤਾ ਨਹੀਂ ਕਿ ਇੱਕ ਇਨਸਾਨ ਦੂਜੇ ਇਨਸਾਨ ਤੋਂ ਕਮਾਉਣ ਲਈ ਉਡੀ ਜਾਨ ਵੀ ਲੈ ਸਕਦਾ ਮੈਂ ਤਾਂ ਇੰਮੀ ਕਹਿਣਾ ਬਾਕੀ ਸਿਸਟਮ ਨੂੰ ਤੁਸੀਂ ਸਵਾਲ ਕਰੋ